ਬਈ ਵਧੀਆ ਫਿਲਮ ਆ, ਸੋਹਣੀ ਆ, ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ ਅਤੇ ਘਰਦਿਆਂ ਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਅਤੇ ਛੋਟੇ ਬੱਚਿਆਂ ਨੂੰ ਮਤਲਬ ਲੈ ਕੇ ਜ਼ਰੂਰ ਆਉਣਾ ਚਾਹੀਦਾ ਨਾਲ, ਦੇਖਦੇ ਆ ਅਤੇ ਕੁਛ ਸਿੱਖਣਗੇ ਹੀ।
ਠੀਕ ਹੈ, ਮੂਵੀ ਤਾਂ ਵਧੀਆ, ਬਹੁਤ ਵਧੀਆ ਮੂਵੀ ਹੈ।
ਤੇ ਕੀ ਖਾਸ ਕੀ ਇਤਿਹਾਸ ਦਿਖਾਇਆ ਗਿਆ ਫਿਲਮ?
ਇਤਿਹਾਸ ਦਿਖਾਈ ਹੈ ਜੀ।
ਅੱਛਾ, ਕਿਹਨਾਂ ਦੀ ਜਿਹੜੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਮੈਨੂੰ ਗਿੱਪੀ ਗਰੇਵਾਲ ਦੀ।
ਤੇ ਕਿਹਾ ਜਾ ਰਿਹਾ ਜੀ ਗਿੱਪੀ ਗੱਲ ਦੇ ਗਰੇਵਾਲ ਦਾ ਜਿਹੜਾ ਬੇਟਾ ਤੇ ਉਹ ਵੀ ਅਲੱਗ ਰੂਪ
ਉਹਨਾਂ ਦੀ ਵਧੀਆ ਸੀਗੀ।
ਤੇ ਸਾਡੇ ਅਕਾਲ ਮੂਵੀ ਲੱਗੀ ਹੈ ਤੇ ਨਿਹੰਗ ਜਥੇਬੰਦੀਆਂ ਤੇ ਹੋਰ ਸਾਰੇ ਆਪਣੇ ਗਰਾ- ਹਰ ਤਰ੍ਹਾਂ ਦਾ ਮਤਲਬ ਕਸਟਮਰ ਆ ਰਿਹਾ ਆਪਣੇ ਕੋਲ ਫਿਲਮ ਦੇਖਣ ਲਈ। ਫਿਲਮ ਬਹੁਤ ਵਧੀਆ ਵਾ, ਸਿੱਖੀ ਨਾਲ ਜੋੜ ਕੇ ਰੱਖਣ ਵਾਲੀ ਫਿਲਮ ਹੈ ਤੇ ਸਭ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਤੇ ਲੱਗਦਾ ਜਿੱਦਾਂ ਲੋਕ ਜੇ ਦੂਰ ਹੋ ਜਾ ਰਹੇ ਬਾਹਰ ਫੋਰਨ ਦੇ ਵਿੱਚ ਜਾ ਕੇ ਸਿੱਖੀ
ਸਿੱਖੀ ਤੋਂ ਦੂਰ,
ਨਹੀਂ, ਇਹ ਇਹ ਫਿਲਮ ਦੇਖ ਕੇ ਉਹਦਾ ਉਹਨਾਂ ਦਾ ਮਨ ਜ਼ਰੂਰ ਬਦਲੂਗਾ, ਸਿੱਖੀ ਨਾਲ ਜੁੜਨਗੇ।
ਸਿੱਖੀ ਨਾਲ ਜੁੜ
ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ।
ਹਾਂਜੀ, ਬਿਲਕੁਲ ਜੋੜਿਆ ਜਾ ਰਿਹਾ।
ਕੀ ਸਟੋਰੀ ਇਹਦੇ ਚ ਕੀ ਲੋਕਾਂ ਨੂੰ ਅ- ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਮਿਲਿਆ?
ਇਹ ਗੁਰਸਿੱਖੀ ਨਾਲ ਅਹ, ਜੁੜੀ ਸਟੋਰੀ ਹੈਗੀ ਜੀ, ਉਹ ਦੇਖ ਕੇ ਮਤਲਬ ਲੋਕਾਂ ਨੂੰ ਬਹੁਤ ਆਨੰਦ ਆਊਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਅੱਛਾ, ਹੀਰੋ ਕਿਹੜਾ ਨੇ?
ਗਿੱਪੀ ਗਰੇਵਾਲ ਹੀਰੋ ਹੈ ਜੀ।
ਜਿਹਨੂੰ ਇਤਿਹਾਸ ਦਾ ਨਹੀਂ ਪਤਾ ਉਹ ਦੇਖੇ ਮੂਵੀ, ਬਹੁਤ ਬੈਸਟ ਮੂਵੀ ਹੈ।
ਅੱਛਾ, ਮੇਨ ਹੀਰੋ ਕਿਹੜਾ?
ਹਾਂਜੀ, ਮੇਨ ਹੀਰੋ ਗਿੱਪੀ ਗਰੇਵਾਲ।
ਤੁਸੀਂ ਆਪਣੇ ਯਾਰ ਦੋਸਤਾਂ ਨਾਲ ਆਏ ਹੋ?
ਹਾਂਜੀ ਜੀ, ਆਪਣੇ ਦਸ ਯਾਰ ਦੋਸਤਾਂ ਨਾਲ।
ਅੱਛਾ, ਵਧੀਆ ਲੱਗਿਆ ਫਿਲਮ ਦੇਖ ਕੇ?
ਕਿਹੜਾ ਰੋਲ ਨਿਭਾਇਆ ਹੈ ਕਿ
ਹਾਂਜੀ, ਬਹੁਤ ਵਧੀਆ ਲੱਗਿਆ। ਹਾਂਜੀ।
ਗਿੱਪੀ ਗਰੇਵਾਲ ਦਾ ਰੋਲ ਕਿੱਦਾਂ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਪੂਰਾ, ਮੈਂ ਕਿਹਾ ਪੂਰਾ ਐਂਡਲੈਸ ਰੋਲ ਹੈ।
ਸਿੱਖੀ ਸਰੂਪ ਦੇ ਵਿੱਚ ਉਹਨਾਂ ਨੇ ਰੋਲ
ਹਾਂਜੀ, ਇਹ ਤਾਂ ਦੇਖਿਆ ਜਾਊ ਸਾਰੇ ਜਿੱਦਾਂ ਜਿਨ੍ਹਾਂ ਨੂੰ ਨਹੀਂ ਇਤਿਹਾਸ ਦਾ ਪਤਾ, ਜਦੋਂ ਜਦੋਂ ਦੇਖੀ ਜਾਣਗੇ ਸਾਰਿਆਂ ਨੂੰ ਉਸ ਚੀਜ਼ ਦਾ ਪਤਾ ਲੱਗੂਗਾ ਤੇ ਇਸ ਅਕੋਰਡਿੰਗ ਆ ਜੀ।
ਬਈ ਵਧੀਆ ਫਿਲਮ ਆ, ਸੋਹਣੀ ਆ, ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ ਅਤੇ ਘਰਦਿਆਂ ਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਅਤੇ ਛੋਟੇ ਬੱਚਿਆਂ ਨੂੰ ਮਤਲਬ ਲੈ ਕੇ ਜ਼ਰੂਰ ਆਉਣਾ ਚਾਹੀਦਾ ਨਾਲ, ਦੇਖਦੇ ਆ ਅਤੇ ਕੁਛ ਸਿੱਖਣਗੇ ਹੀ।
ਠੀਕ ਹੈ, ਮੂਵੀ ਤਾਂ ਵਧੀਆ, ਬਹੁਤ ਵਧੀਆ ਮੂਵੀ ਹੈ।
ਤੇ ਕੀ ਖਾਸ ਕੀ ਇਤਿਹਾਸ ਦਿਖਾਇਆ ਗਿਆ ਫਿਲਮ?
ਇਤਿਹਾਸ ਦਿਖਾਈ ਹੈ ਜੀ।
ਅੱਛਾ, ਕਿਹਨਾਂ ਦੀ ਜਿਹੜੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਮੈਨੂੰ ਗਿੱਪੀ ਗਰੇਵਾਲ ਦੀ।
ਤੇ ਕਿਹਾ ਜਾ ਰਿਹਾ ਜੀ ਗਿੱਪੀ ਗੱਲ ਦੇ ਗਰੇਵਾਲ ਦਾ ਜਿਹੜਾ ਬੇਟਾ ਤੇ ਉਹ ਵੀ ਅਲੱਗ ਰੂਪ
ਉਹਨਾਂ ਦੀ ਵਧੀਆ ਸੀਗੀ।
ਤੇ ਸਾਡੇ ਅਕਾਲ ਮੂਵੀ ਲੱਗੀ ਹੈ ਤੇ ਨਿਹੰਗ ਜਥੇਬੰਦੀਆਂ ਤੇ ਹੋਰ ਸਾਰੇ ਅਹ, ਆਪਣੇ ਗਰਾ- ਹਰ ਤਰ੍ਹਾਂ ਦਾ ਮਤਲਬ ਕਸਟਮਰ ਆ ਰਿਹਾ ਆਪਣੇ ਕੋਲ ਫਿਲਮ ਦੇਖਣ ਲਈ। ਫਿਲਮ ਬਹੁਤ ਵਧੀਆ ਵਾ, ਸਿੱਖੀ ਨਾਲ ਜੋੜ ਕੇ ਰੱਖਣ ਵਾਲੀ ਫਿਲਮ ਹੈ ਤੇ ਸਭ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਤੇ ਲੱਗਦਾ ਜਿੱਦਾਂ ਲੋਕ ਜੇ ਦੂਰ ਹੋ ਜਾ ਰਹੇ ਬਾਹਰ ਫੋਰਨ ਦੇ ਵਿੱਚ ਜਾ ਕੇ ਸਿੱਖੀ
ਸਿੱਖੀ ਤੋਂ ਦੂਰ,
ਨਹੀਂ, ਇਹ ਇਹ ਫਿਲਮ ਦੇਖ ਕੇ ਉਹਦਾ ਉਹਨਾਂ ਦਾ ਮਨ ਜ਼ਰੂਰ ਬਦਲੂਗਾ, ਸਿੱਖੀ ਨਾਲ ਜੁੜਨਗੇ।
ਸਿੱਖੀ ਨਾਲ ਜੁੜ
ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ।
ਹਾਂਜੀ, ਬਿਲਕੁਲ ਜੋੜਿਆ ਜਾ ਰਿਹਾ।
ਕੀ ਸਟੋਰੀ ਇਹਦੇ ਚ ਕੀ ਲੋਕਾਂ ਨੂੰ ਅ- ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਮਿਲਿਆ?
ਇਹ ਗੁਰਸਿੱਖੀ ਨਾਲ ਅਹ, ਜੁੜੀ ਸਟੋਰੀ ਹੈਗੀ ਜੀ, ਉਹ ਦੇਖ ਕੇ ਮਤਲਬ ਲੋਕਾਂ ਨੂੰ ਬਹੁਤ ਆਨੰਦ ਆਊਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਅੱਛਾ, ਹੀਰੋ ਕਿਹੜਾ ਨੇ?
ਗਿੱਪੀ ਗਰੇਵਾਲ ਹੀਰੋ ਹੈ ਜੀ।
ਜਿਹਨੂੰ ਇਤਿਹਾਸ ਦਾ ਨਹੀਂ ਪਤਾ ਉਹ ਦੇਖੇ ਮੂਵੀ, ਬਹੁਤ ਬੈਸਟ ਮੂਵੀ ਹੈ।
ਅੱਛਾ, ਮੇਨ ਹੀਰੋ ਕਿਹੜਾ?
ਹਾਂਜੀ, ਮੇਨ ਹੀਰੋ ਗਿੱਪੀ ਗਰੇਵਾਲ।
ਤੁਸੀਂ ਆਪਣੇ ਯਾਰ ਦੋਸਤਾਂ ਨਾਲ ਆਏ ਹੋ?
ਹਾਂਜੀ ਜੀ, ਆਪਣੇ ਦਸ ਯਾਰ ਦੋਸਤਾਂ ਨਾਲ।
ਅੱਛਾ, ਵਧੀਆ ਲੱਗਿਆ ਫਿਲਮ ਦੇਖ ਕੇ?
ਕਿਹੜਾ ਰੋਲ ਨਿਭਾਇਆ ਹੈ ਕਿ
ਹਾਂਜੀ, ਬਹੁਤ ਵਧੀਆ ਲੱਗਿਆ। ਹਾਂਜੀ।
ਗਿੱਪੀ ਗਰੇਵਾਲ ਦਾ ਰੋਲ ਕਿੱਦਾਂ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਪੂਰਾ, ਮੈਂ ਕਿਹਾ ਪੂਰਾ ਐਂਡਲੈਸ ਰੋਲ ਹੈ।
ਸਿੱਖੀ ਸਰੂਪ ਦੇ ਵਿੱਚ ਉਹਨਾਂ ਨੇ ਰੋਲ
ਹਾਂਜੀ, ਇਹ ਤਾਂ ਦੇਖਿਆ ਜਾਊ ਸਾਰੇ ਜਿੱਦਾਂ ਜਿਨ੍ਹਾਂ ਨੂੰ ਨਹੀਂ ਇਤਿਹਾਸ ਦਾ ਪਤਾ, ਜਦੋਂ ਜਦੋਂ ਦੇਖੀ ਜਾਣਗੇ ਸਾਰਿਆਂ ਨੂੰ ਉਸ ਚੀਜ਼ ਦਾ ਪਤਾ ਲੱਗੂਗਾ ਤੇ ਇਸ ਅਕੋਰਡਿੰਗ ਆ ਜੀ।